ਇਹ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬਾਜ਼ਾਰਾਂ ਸੜਕਾਂ ਤੇ ਪ੍ਰਦਰਸ਼ਨ ਕਰ ਰਹੇ ਇਹਨਾਂ ਲੋਕਾਂ ਦੀ ਅਜਿਹੀ ਅਪੀਲ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰ ਇਸ ਖਬਰ ਨੂੰ ਜ਼ਰੂਰ ਸ਼ੇਅਰ ਕਰੋਗੇ। ਦਰਅਸਲ ਜਿੱਥੇ ਇਹਨਾਂ ਲੋਕਾਂ ਦੇ ਵੱਲੋਂ Punjab ਪੁਲਿਸ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਤੁਹਾਡੇ ਅਸੀਂ ਕੰਮਾਂ ਦੀ ਪ੍ਰਸ਼ੰਸਾ ਕਰਦੇ ਹਾਂ, ਜਿੱਥੇ ਤੁਸੀਂ ਸ਼ਰਾਬ ਨੂੰ ਲੈ ਕੇ ਜਾਂ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਿਆਂ ਤੇ ਸਖਤੀ ਕੀਤੀ ਹੈ, ਪਰ ਦੂਸਰੇ ਪਾਸੇ ਇਹਨਾਂ ਲੋਕਾਂ ਨੇ ਹੁਣ ਇਹ ਵੀ ਅਪੀਲ ਕੀਤੀ ਹੈ ਕਿ ਜਿਹੜੇ ਲੋਕ ਚਾਈਨਾ ਡੋਰ ਦੀ ਵਰਤੋਂ ਵੇਚਦੇ ਪਏ ਨੇ ਜਾਂ ਅਜਿਹੀ ਚੀਜ਼ ਬਣਾਉਂਦੇ ਪਏ ਨੇ, ਉਹਨਾਂ ਤੇ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤੀ ਕੀਤੀ ਜਾਵੇ।
ਅੱਜ ਸਾਰੇ ਐਂਟੀ ਕ੍ਰਾਈਮ ਐਸੋਸੀਏਸ਼ਨ ਤੋਂ ਲੁਧਿਆਣਾ ਦੇ ਨਵ ਨਿਯੁਕਤ ਕਮਿਸ਼ਨਰ ਮਾਨਯੋਗ ਸਿੱਧੂ ਸਾਹਿਬ ਨੂੰ ਮਿਲਣ ਆਇਆ। ਇੱਕ ਤਾਂ ਅਸੀਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦੇ ਹਾਂ ਕਿ ਉਹਨਾਂ ਨੇ ਨਵਾਂ ਚਾਰਜ ਸੰਭਾਲਿਆ। ਦੂਜਾ, ਉਹਨਾਂ ਬਾਰੇ ਆਮ ਲੋਕਾਂ 'ਚ ਚਰਚਾ ਹੈ ਕਿ ਬੜੇ ਇਹ ਇਮਾਨਦਾਰ ਨੇ, ਦਲੇਰਾਨਾ ਨੇ ਔਰ ਸਖਤ ਨੇ। ਮੈਂ ਸਮਝਦਾ ਵਾਂ ਜਿਹੜੀ ਇਹਨਾਂ ਨੇ ਦੋ ਦਿਨ ਪਹਿਲਾਂ ਨਸ਼ਿਆਂ ਦੇ ਖਿਲਾਫ, ਸ਼ਰਾਬ ਪੀਣ ਵਾਲਿਆਂ ਦੇ ਖਿਲਾਫ ਡਰਾਈਵ ਕੀਤੀ ਹੈ, ਜਿਹੜੇ ਰੈਸਟੋਰੈਂਟਾਂ ਦੇ ਬਾਹਰ, ਹੋਟਲਾਂ ਦੇ ਬਾਹਰ ਅਤੇ ਕਾਰਾਂ ਵਿੱਚ ਬੈਠ ਕੇ ਸ਼ਰਾਬਾਂ ਪੀਂਦੇ ਸੀ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਹੈ ਔਰ ਘੱਟੋ ਘੱਟ ਸੱਤਰ ਅੱਸੀ ਨੱਬੇ ਮੁਕੱਦਮੇ ਦਰਜ ਕੀਤੇ ਨੇ ਔਰ ਸਭ ਨੂੰ, ਕਿਸੇ ਨੂੰ ਬਖਸ਼ਿਆ ਨਹੀਂ ਗਿਆ। ਅਸੀਂ ਜਿੱਥੇ ਇਸ ਐਕਸ਼ਨ ਦੀ ਉਹਨਾਂ ਨੂੰ ਵਧਾਈ ਦਿੰਦੇ ਹਾਂ, ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਉੱਥੇ ਮੰਗ ਕਰਾਂਗੇ ਕਿ ਇਹ ਜਿਹੜੀ ਡਰਾਈਵ ਹੈ ਕੰਟੀਨਿਊ ਚਲਾਈ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਮ ਨਾਗਰਿਕ ਆਪ ਅਤੇ ਆਪਣੇ ਪਰਿਵਾਰ ਨਾਲ ਕਿਸੇ ਵੀ ਰੈਸਟੋਰੈਂਟ, ਹੋਟਲ 'ਚ ਜਾ ਕੇ ਆਜ਼ਾਦ ਹੋ- ਤੌਰ 'ਤੇ ਆਪਣਾ ਇੰਜੋਏ ਕਰ ਸਕੇ।
ਲੱਗਦਾ ਨਹੀਂ ਕਿਤੇ ਕਿਤੇ ਨਾ ਕਿਤੇ ਜੀ ਅਫਸਰ ਚੇਂਜ ਹੁੰਦੇ ਨੇ ਪਰ ਕੰਮ ਚੱਲਦੇ ਰਹਿੰਦੇ ਨੇ, ਡੋਰਾਂ ਬੱਚਿਆਂ ਦੀ ਜਾਨਾਂ ਜਾਂਦੀਆਂ ਰਹਿੰਦੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਬੇਨਤੀ ਇਹੀ ਹੈ ਵੀ ਅੱਜ ਤੱਕ ਜਿੰਨੇ ਵੀ ਅਫਸਰ ਆਏ ਨੇ, ਅਸੀਂ ਕਿਸੇ ਨੂੰ ਮੰਨ- ਨਿੰਦਦੇ ਨਹੀਂ, ਲੇਕਿਨ ਅੱਜ ਤੱਕ ਐਡੀ ਸਖਤ ਕਾਰਵਾਈ ਕਿਸੇ ਅਫਸਰ ਵੱਲੋਂ ਨਹੀਂ ਕੀਤੀ ਗਈ ਕਿ ਸੱਤਰ ਅੱਸੀ ਪਰਚੇ ਇੱਕ ਦਿਨ 'ਚ ਕੀਤੇ ਜਾਣ ਔਰ ਕਿਸੇ ਵੀ, ਚਾਹੇ ਉਹ ਕਿਹੜੇ ਵੀ ਮ- ਮ- ਰੁਤਬੇ ਦਾ ਮਾਲਕ ਸੀ, ਕਿਸੇ ਨੂੰ ਬਖਸ਼ਿਆ ਨਹੀਂ ਗਿਆ।
ਅੱਜ ਪਲਾਸਟਿਕ ਡੋਰ ਦੀ ਮੰਗ ਲੈ ਕੇ ਆਏ ਤੁਸੀਂ?
ਅਸੀਂ ਅੱਜ ਮੇਨ ਸਾਡਾ ਜਿਹੜਾ ਮੁੱਦਾ ਹੈ ਉਹ ਪਲਾਸਟਿਕ ਡੋਰ ਦਾ ਹੈ। ਪਿਛਲੇ ਸਮੇਂ ਵਿੱਚ ਆਪਾਂ ਰੋਜ਼ ਖਬਰਾਂ ਪੜ੍ਹਦੇ ਹਾਂ, ਲੁਧਿਆਣੇ ਵਿੱਚ ਵੀ ਆਪਾਂ ਚ- ਦੋ ਦਿਨ ਪਹਿਲਾਂ ਘੰਟਾ ਘਰ ਕੋਲੇ ਸਕੂਟਰ 'ਤੇ ਜਾ ਰਹੇ ਬੰਦੇ ਕੋਲ ਉਹਦੀ ਗਰਦਨ 'ਤੇ ਲੱਗੀ, ਉਹਦੀ ਗਰਦਨ ਕੱਟੀ ਗਈ, ਕਈ ਪੰਛੀ ਮਰ ਗਏ, ਕਈ ਮੌ- ਮੌਤਾਂ ਹੋਈਆਂ। ਕੱਲ੍ਹ ਪਰਸੋਂ ਅੰਮ੍ਰਿਤਸਰ ਦੀ ਖਬਰ ਆ ਰਹੀ ਸੀ, ਇੱਕ ਬੰਦੇ ਦੀ ਮੌਤ ਹੋ ਗਈ। ਹੁਸ਼ਿਆਰਪੁਰ ਤੋਂ ਖਬਰ ਆਈ ਸੀ ਕਿ ਉੱਥੇ ਮੌਤਾਂ ਹੋਈਆਂ, ਪਠਾਨਕੋਟ ਤੋਂ ਖਬਰ ਆਈ ਹੈ। ਹਰ ਪਾਸੇ ਇਹ ਖਬਰਾਂ ਆ ਰਹੀਆਂ ਨੇ ਕਿ ਇਹ ਜਿਹੜੀ ਡੋਰ ਹੈ ਚਾਈਨਾ ਡੋਰ, ਇਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ। ਅਸੀਂ ਸੀ ਪੀ ਸਾਹਿਬ ਨੂੰ ਮਿਲਣ ਆਏ ਸੀ ਕਿ ਜਿੱਥੇ ਤੁਸੀਂ ਐਡੇ ਵਧੀਆ ਕੰਮ ਕਰ ਰਹੇ ਹੋ, ਉੱਥੇ ਇਹ 'ਤੇ ਵੀ ਧਿਆਨ ਦਿਓ। ਇਹਦੇ ਧਿਆਨ ਦੇ ਕੇ, ਕਿਉਂਕਿ ਹੁੰਦਾ ਕੀ ਹੈ, ਇੱਕ ਦੋ ਬੰਦੇ ਛੋਟੇ ਮੋਟੇ ਫੜ ਲਏ ਜਾਂਦੇ ਨੇ, ਲੇਕਿਨ ਜਿਹੜਾ ਮਾਫੀਆ ਉਹਨੂੰ ਛੂਹਿਆ ਨਹੀਂ ਜਾਂਦਾ ਔਰ ਖਬਰਾਂ ਲੱਗ ਜਾਂਦੀਆਂ ਵੀ ਕੁੱਟ- ਕੁੱਟੇ ਫੜ ਲਏ, ਬੰਦੇ ਫੜ ਲਏ, ਲੇਕਿਨ ਆਮ ਤੌਰ 'ਤੇ ਇਹ ਦੇਖਿਆ ਗਿਆ ਹਰ ਦੁਕਾਨ ਤੋਂ ਲਗਭਗ ਲਗਭਗ ਹਰ ਦੁਕਾਨ ਤੋਂ ਇਹ ਡੋਰ ਆਮ ਮਿਲ ਸਕਦੀ ਹੈ। ਔਰ
ਲੱਗਦਾ ਨਹੀਂ ਸ਼ਹਿਰ ਦੇ ਅੰਦਰੂਨੀ ਏਰੀਆ ਦੇ ਵਿੱਚ ਜ਼ਿਆਦਾ ਵਿਕਦੀ ਪਈ ਆ?
ਮੈਂ ਦੱਸ ਰਿਹਾ ਨਾ ਜੀ, ਇਹ ਸਾਰੇ ਲੋਕ ਕੌਣ ਨੇ? ਜਿਨ੍ਹਾਂ ਮਗਰ ਪੋਲੀਟੀਕਲ ਪਾਵਰ ਹੈ ਔਰ ਜਿਹੜਾ ਅਫਸਰਾਂ ਦੇ ਨਾਲ ਨਜ਼ਦੀਕੀ ਰੱਖਦੇ ਨੇ। ਔਰ ਜੇ ਸੀਪੀ ਸਾਹਿਬ ਚਾਹਣ ਤਾਂ ਮੈਂ ਸਮਝਦਾ ਵਾਂ ਚਿੜੀ ਵੀ ਪਰ ਮਾਰਨੋਂ ਪੁੱਛ ਕੇ ਮਾਰ ਸਕਦੀ ਹੈ। ਔਰ ਇਹ ਤਾਂ ਡੋਰ ਦੀ ਗੱਲ ਹੈ, ਇਲਾਕੇ ਦਾ ਮੁਨਸ਼ੀ, ਇਲਾਕੇ ਦਾ ਐਸ ਐਚ ਓ, ਉਹਨੂੰ ਹਰ ਗੱਲ ਦਾ ਪਤਾ ਹੁੰਦਾ ਕਿ ਕਿੱਥੇ ਕੀ ਹੋ ਰਿਹਾ। ਅਸੀਂ ਇਹ ਬੇਨਤੀ ਕਰਨ ਆਏ ਹਾਂ ਕਿ ਜਿੱਥੇ ਇਹਨਾਂ ਦੇ ਖਿਲਾਫ, ਡੋਰ ਬਣਾਉਣ ਵਾਲਿਆਂ ਦੇ ਖਿਲਾਫ, ਹੋਲਸੇਲਾਂ ਦੇ ਖਿਲਾਫ, ਆਮ ਦੁਕਾਨਦਾਰਾਂ ਦੇ ਖਿਲਾਫ ਅਤੇ ਡੋਰ ਵਰਤਣ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉੱਥੇ ਮੰਗ ਕਰਾਂਗੇ। ਅਤੇ ਇਸ ਐਕਟ ਵਿੱਚ ਚਾਹੇ ਮਸਲਾ ਸਰਕਾਰ ਦਾ, ਲੇਕਿਨ ਸੀਪੀ ਸਾਹਿਬ ਇਹ 'ਤੇ ਆਪ ਗੌਰ ਫਰਮਾ ਕੇ ਉੱਪਰ ਆਵਾਜ਼ ਉਠਾ, ਸਾਡੀ ਆਵਾਜ਼ ਉੱਪਰ ਪਹੁੰਚਾ ਕੇ ਇਹਨੂੰ ਜਿਹੜੇ ਕਾਨੂੰਨ ਨੂੰ ਹੈ ਉਹਨੂੰ ਸਖਤ ਕੀਤਾ ਜਾਵੇ, ਤਾਂ ਜੋ ਜਿਹਦੇ 'ਤੇ ਇਹ ਲਾਗੂ ਹੋਵੇ ਉਹਨੂੰ ਪਤਾ ਲੱਗੇ ਕਿ ਮੈਂ ਜੁਰਮ ਕੀਤਾ।
ਵੇਚਣ ਵਾਲਿਆਂ ਨੂੰ ਕੀ ਮੈਸੇਜ ਚਾਹੁੰਦੇ ਵੀ ਜੇ ਲੋਕਾਂ ਨਾਲ ਪੈਸੇ ਕਮਾਉਣ ਦੇ ਕਰਕੇ ਲੋਕਾਂ ਦੀ ਜਾਨਾਂ ਜਾ ਰਹੀਆਂ, ਕੀ ਮੈਸੇਜ ਉਹਨਾਂ ਨੂੰ?
ਦੇਖੋ, ਅਸੀਂ ਲੋਕ ਸਾਰੇ ਹੀ ਆਪਣੇ ਆਪਣੇ ਲਾਲਚ ਪਿੱਛੇ ਆਪਣੇ ਹੀ ਬੱਚਿਆਂ ਦਾ ਘਾਣ ਕਰ ਰਹੇ ਹਾਂ। ਦੇਖੋ, ਹੁਣ ਕੋਈ ਦੁਕਾਨਦਾਰ ਹੈ, ਉਹ ਹੋ ਸਕਦਾ ਉਹਦਾ ਬੱਚਾ ਆਪਦਾ ਵੀ ਕਿਸੇ ਇਸ ਲਪੇਟ 'ਚ ਆ ਜਾਵੇ, ਲੇਕਿਨ ਉਹਨੂੰ ਲਾਲਚ ਹੈ ਵੀ ਮੈਂ ਰਾਤੋਂ ਰਾਤ ਅਮੀਰ ਰਾਤੋਂ ਰਾਤ ਅਮੀਰ ਹੋ ਜਾਵਾਂ। ਅਸੀਂ ਇਹੀ ਬੇਨਤੀ ਕਰਾਂਗੇ, ਲੋਕਾਂ ਨੂੰ ਵੀ ਇਹੀ ਬੇਨਤੀ ਕਰਾਂਗੇ, ਆਪਾਂ ਕਿਉਂ ਪੈਸੇ ਤਾਂ ਪਰਮਾਤਮਾ ਨੇ ਜਿਹੜੇ ਦੇਣੇ ਆ ਉਹ ਦੇਣੇ ਆ, ਲੇਕਿਨ ਆਪਾਂ ਗਲਤ ਪਾਸੇ ਜਾ ਕੇ ਆਪਣੇ ਬੱਚਿਆਂ ਦਾ, ਆਪਣੇ ਪੰਜਾਬੀਆਂ ਦਾ, ਆਪਣੇ ਭਰਾਵਾਂ ਦਾ ਦਾ ਘਾਣ ਕਰ ਰਹੇ ਹਾਂ, ਇਹ ਗਲਤ ਹੈ। ਇਹ 'ਤੇ ਆਪਾਂ ਨੂੰ ਸੋਚਣਾ ਚਾਹੀਦਾ ਔਰ ਇਸ ਡੋਰ 'ਤੇ ਆਪਾਂ ਨੂੰ ਨਹੀਂ ਕੰਮ ਕਰਨਾ ਚਾਹੀਦਾ। ਮੈਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਸਭੀ ਸੀ ਪੀ ਸਾਹਿਬ ਨੂੰ ਇਹੀ ਬੇਨਤੀ ਕਰਾਂਗਾ ਕਿ ਇਹ 'ਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ।
S M Z Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।